ਨੇ ਗੱਲਬਾਤ ਕਰਦੇ ਹਾਂ ਜੀ। ਕੀ ਨਾਂ ਜੀ ਤੁਹਾਡਾ?
ਜਸਬੀਰ ਸਿੰਘ।
ਅਹ ਪ੍ਰਧਾਨ ਜੀ, ਅੱਜ ਜਿਹੜੇ ਵੱਡੇ ਪੱਧਰ ਪੱਧਰ ਤੇ ਜਿਹੜੀ ਮੀਟਿੰਗ ਕੀਤੀ ਗਈ ਹੈ ਤਾਂ ਪਾਣੀ ਦਰਿਆ ਦੇ ਵਿੱਚ ਛੱਡ ਦਿੱਤਾ ਗਿਆ, ਕਿਸਾਨਾਂ ਦੇ ਦਿਲ ਵਿੱਚ ਸਹਿਮ ਜਿਹੜਾ ਬਣਿਆ ਹੋਇਆ, ਕੀ ਕਹਿਣਾ ਤੁਹਾਡਾ?
ਇਹ ਪਾਣੀ ਜੀ ਇੱਕ ਦਿਨ ਛੱਡਿਆ ਸੀ, ਅਸੀਂ ਬੰਦ ਕਰਵਾਇਆ ਜਾ ਕੇ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਬਹੁਤ ਦੋ ਹਜ਼ਾਰ ਤੇਈ ਦਾ ਜਿਹੜਾ ਇੰਨਾ ਵੱਡਾ ਹੜ੍ਹ ਆਉਣ ਕਰਕੇ ਸਾਰੀ ਜ਼ਮੀਨ ਕਿਸਾਨਾਂ ਦੀ ਖਰਾਬ ਹੋ ਗਈ ਸੀ ਔਰ ਫਸਲਾਂ ਵੀ ਬਰਬਾਦ ਹੋ ਗਈਆਂ ਸਨ, ਜਿਹਦਾ ਕੁਛ ਨਹੀਂ ਅੱਜ ਤੱਕ ਮਿਲਿਆ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਡੇ ਹੜ੍ਹ ਪੀੜਤਾਂ ਦੀ ਆਵਾਜ਼ ਸੁਣੀ ਜਾਵੇ ਔਰ ਸਾਨੂੰ ਜਿਹੜਾ ਪੱਕੇ ਤੌਰ ਤੇ ਜਿਹੜਾ ਠੇਕਾ ਦਿੱਤਾ ਜਾਵੇ।
ਹੁਣ ਤਾਂ ਕਿੱਦਾਂ ਦੇਖਦੇ ਹੋ, ਜਿੱਦਾਂ ਪਿਛਲੀ ਵਾਰੀ ਬੰਨ੍ਹ ਟੁੱਟ ਗਿਆ ਸੀ ਤਾਂ ਅਹ, ਕਈ ਸੈਂਕੜੇ ਏਕੜ ਜਿਹੜੀ ਜ਼ਮੀਨ ਕਿਸਾਨਾਂ ਦੀ ਜਿਹੜੀ ਪਾਣੀ ਦੀ ਲਪੇਟ 'ਚ ਆ ਗਈ, ਤਾਂ ਅਹ, ਸੈਂਕੜੇ ਏਕੜ ਜਿਹੜੀ ਫਸਲ ਖਰਾਬ ਹੋ ਗਈ, ਉਸ ਦਾ ਜਿਹੜਾ ਮੁਆਵਜ਼ਾ ਤੁਸੀਂ ਤੁਹਾਡੇ ਕਹਿਣ ਮੁਤਾਬਕ ਜਿਹੜਾ ਥੋੜ੍ਹਾ ਬਹੁਤਾ ਮਿਲਿਆ ਤੇ ਬਾਕੀ ਮਿਲ- ਦਿੱਤਾ ਨਹੀਂ ਗਿਆ, ਤੇ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਵੱਲੋਂ ਪਹਿਲਾਂ ਜਿਹੜਾ ਮੁਆਵਜ਼ਾ ਮਿਲਦਾ ਸੀ ਉਹ ਵੀ ਨਹੀਂ ਦਿੱਤਾ ਗਿਆ। ਜਿਹੜੀ ਬੰਨ੍ਹ ਦੀ ਗੱਲ ਹੈ ਜੀ, ਬੰਨਾਂ ਦੇ ਅੰਦਰ ਵੀ ਜਿਹੜੀ ਜ਼ਮੀਨ ਹੈ ਸਾਡੀ ਮਲਕੀਅਤ ਜ਼ਮੀਨ ਹੈ, ਇਹ ਤਾਂ ਧੁੱਸੀ ਬੰਨ੍ਹ ਲੱਗਣ ਕਰਕੇ ਇਹ ਵਿਚਾਰੇ ਵਿੱਚ ਫਸ ਗਏ ਸਤਾਰਾਂ ਸਾਲਾਂ ਤੋਂ ਔਰ ਇਹਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਸਰਕਾਰ ਨੂੰ ਚਾਹੀਦਾ ਜਿਵੇਂ ਤੁਸੀਂ ਭਾਰਤ ਮਾਲਾ ਜਿਹੜੀ ਰੋਡ ਬਣਦੇ ਨੇ, ਵੱਡੇ ਵੱਡੇ ਪ੍ਰੋਜੈਕਟ ਸਰਕਾਰ ਲਾਉਂਦੀ ਆ, ਜਿਵੇਂ ਹਰੀਕੇ ਹੈਡ ਦਾ ਨਿਰਮਾਣ ਕੀਤਾ ਗਿਆ, ਨਹਿਰਾਂ ਬਣਾਈਆਂ ਗਈਆਂ, ਉਹਨਾਂ ਵਾਸਤੇ ਜ਼ਮੀਨ ਐਕਵਾਇਰ ਕੀਤੀ ਗਈ ਹੈ ਔਰ ਬੰਨ੍ਹ ਲਾ ਦਿੱਤੇ ਗਏ ਔਰ ਜਿਹੜੇ ਵਿਚਾਰੇ ਕਿਸਾਨ ਵਿੱਚ ਆ ਗਏ ਉਹਨਾਂ ਦੀ ਕੋਈ ਜ਼ਮੀਨ ਐਕਵਾਇਰ ਨਹੀਂ ਕੀਤੀ ਗਈ। ਉਹਨਾਂ ਦਾ ਬੱਚਿਆਂ ਦੇ ਹਾਲਾਤ ਕੀ ਹੋਏ ਹੋਣਗੇ, ਤੁਸੀਂ ਇਹ ਸੋਚ ਕੇ ਦੇਖੋ। ਜਿਹੜੇ ਸਤਾਰਾਂ ਸਾਲਾਂ ਤੋਂ ਸਰਕਾਰ ਵੱਲੋਂ ਪਾਣੀ ਛੱਡ ਕੇ ਕਬਜ਼ਾ ਕੀਤਾ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਤੇ, ਇਹਨਾਂ ਦਾ ਕਸੂਰ ਕੀ ਸੀ? ਮੈਂ ਸਰਕਾਰ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਦੇਖੋ, ਪਾਣੀ ਹਿਮਾਚਲ ਛੱਡਦਾ ਹੈ, ਅੱਗੋਂ ਰਾਜਸਥਾਨ ਪਾਣੀ ਲਈ ਜਾ ਰਿਹਾ, ਔਰ ਜੇ ਫਾਲਤੂ ਪਾਣੀ ਆਉਂਦਾ ਹੈ ਤੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਛੱਡ ਦਿੱਤਾ ਜਾਂਦਾ, ਔਰ ਜੇ ਪਿੱਛੋਂ ਪਾਣੀ ਆ ਰਿਹਾ ਹਿਮਾਚਲ ਚੋਂ ਤਾਂ ਉਹਨਾਂ ਵਾਸਤੇ ਜ਼ਮੀਨ ਐਕਵਾਇਰ ਕਿਹਨੇ ਕਰਨੀ ਸੀ? ਇਹਨਾਂ ਕਿਸਾਨਾਂ ਨੇ। ਵਿਚਾਰਿਆਂ ਦੀਆਂ ਜ਼ਮੀਨਾਂ ਚਾਲੀ ਚਾਲੀ ਏਕੜ ਦੇ ਮਾਲਕ ਕਿਸਾਨ ਜਿਹੜੇ ਦਿਹਾੜੀ ਕਰਨ ਲਈ ਮਜਬੂਰ ਬਣੇ ਬੈਠੇ ਆ, ਇਹਨਾਂ ਦਾ ਕਸੂਰ ਕੀ ਸੀ? ਇਹ ਕੀ ਭਾਰਤ ਦੇਸ਼ ਦੇ ਬਾਸ਼ਿੰਦੇ ਨਹੀਂ ਗੇ? ਇਹਨਾਂ ਦੀ ਸੁਣਵਾਈ ਕਿਉਂ ਨਹੀਂ ਕੀਤੀ ਗਈ ਅੱਜ ਤੱਕ? ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਐਕਵਾਇਰ ਕਰਕੇ ਇਹਨਾਂ ਨੂੰ ਬਾਹਰ ਜ਼ਮੀਨ ਕਿਉਂ ਨਹੀਂ ਦਿੱਤੀ ਗਈ? ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਔਰ ਅੱਜ ਬੇਨਤੀ ਕਰਦਾ, ਇਹ ਕਿਸਾਨ ਵਿਚਾਰੇ ਸਾਡੇ ਬਜ਼ੁਰਗ ਉਦੋਂ ਹੁੰਦੇ ਕਿਵੇਂ? ਇੱਕ ਸੰਤਾਲੀ ਦਾ ਉੱਤੋਂ ਸੰਤਾਪ ਸੀ ਇਹਨਾਂ ਦੇ ਸਿਰ ਤੇ ਮੰਡਰਾ ਰਿਹਾ ਸੀ, ਸਾਰਾ ਜੀਆ ਜੰਤ ਜਿਹੜਾ ਰੁਲ ਚੁੱਕਾ ਸੀ ਇਹਨਾਂ ਦਾ, ਔਰ ਜਿੱਥੇ ਕਿਤੇ ਜ਼ਮੀਨ ਇਹਨਾਂ ਨੂੰ ਮਿਲੀ ਇਹ ਬੈਠ ਗਏ। ਔਰ ਇਹ ਥੋੜ੍ਹੀ ਪਤਾ ਸੀ ਸੰਤਾਲੀ ਤੋਂ ਬਾਅਦ ਉੱਨੀ ਸੌ ਇਕਵੰਜਾ ਦੇ ਵਿੱਚ ਇੱਕ ਹਰੀਕੇ ਹੈਡ ਦਾ ਨਿਰਮਾਣ ਹੋਊਗਾ ਔਰ ਇਹਨਾਂ ਦੀਆਂ ਜ਼ਮੀਨਾਂ ਵਿੱਚ ਆ ਜਾਣਗੀਆਂ, ਇਹਨਾਂ ਨੂੰ ਸੁਪਨੇ 'ਚ ਵੀ ਨਹੀਂ ਸੀ ਪਤਾ। ਔਰ ਇਹਨਾਂ ਦੇ ਇਹ ਆਵਾਜ਼ ਤਾਂ ਨਹੀਂ ਚੁੱਕ ਸਕੇ, ਡਰੇ ਹੋਏ ਪਹਿਲਾਂ ਹੀ ਸੀ। ਉੱਨੀ ਸੌ ਸੰਤਾਲੀ 'ਚ ਇਹ ਲੋਕ ਇੰਨਾ ਡਰ ਗਏ ਸੀ, ਇਹ ਤਾਂ ਗੱਲ ਹੀ ਨਹੀਂ ਸੀ ਕਰਦੇ। ਇਹਨਾਂ ਉਸ ਟਾਈਮ ਤੇ ਗੱਲ ਕੀਤੀ ਹੁੰਦੀ ਤੇ ਅੱਜ ਇਹ ਦਿਨ ਨਹੀਂ ਸੀ ਦੇਖਣੇ ਪੈਂਦੇ। ਸਰਕਾਰ ਆਪਣੀ ਜ਼ਮੀਨ ਐਕਵਾਇਰ ਕਰਦੀ ਔਰ ਪਾਣੀ ਛੱਡਦੀ, ਸਾਨੂੰ ਕੀ ਇਤਰਾਜ਼ ਸੀ? ਅੱਜ ਦੇਖੋ ਇਹਨਾਂ ਦੀਆਂ ਜ਼ਮੀਨਾਂ ਵਿੱਚੋਂ ਰੇਤਾ ਕੱਢੀ ਜਾ ਰਹੀ ਹੈ ਮਾਈਨਿੰਗ ਦਾ ਇੱਕ ਨਾਂ ਦੇ ਕੇ।
ਮੱਛੀ ਕੱਢੀ ਜਾ ਰਹੀ ਆ। ਹੁਣ ਮੈਂ ਪੁੱਛਣਾ ਚਾਹੁੰਦਾ ਹਾਂ ਭਗਵੰਤ ਮਾਨ ਜੀ ਨੂੰ, ਤੁਹਾਡੀ ਜ਼ਮੀਨ ਸਤੌਜ ਦੇ ਵਿੱਚ ਆ, ਉਹਦਾ ਠੇਕਾ ਸਾਡੇ ਕਿਸਾਨ ਲੈ ਆਉਣ, ਤੁਹਾਡੇ ਦਿਲ ਤੇ ਕੀ ਬੀਤੇਗੀ? ਇਹਨਾਂ ਸਰਕਾਰਾਂ ਵੱਲੋਂ ਪਿਛਲੇ ਸਤਾਰਾਂ ਸਾਲਾਂ ਤੋਂ ਇਹਨਾਂ ਦੀਆਂ ਮਲਕੀਅਤ ਜ਼ਮੀਨਾਂ ਵਿੱਚੋਂ ਹਜ਼ਾਰਾਂ ਕਰੋੜ ਦਾ ਮੱਛੀ ਦਾ ਠੇਕਾ ਫੜ ਕੇ ਸਰਕਾਰ ਦੇ ਖਜ਼ਾਨੇ 'ਚ ਚਲੇ ਗਿਆ। ਔਰ ਇਹਨਾਂ ਦਾ ਕਸੂਰ ਕੀ ਆ? ਇਹ ਬੱਚੇ ਕਿੱਥੋਂ ਪਾਲਣ? ਜਾਂ ਤਾਂ ਇਹਨਾਂ ਨੂੰ ਜ਼ਮੀਨ ਦਿੱਤੀ ਆ ਕਿਤੇ ਤਾਂ ਸਾਨੂੰ ਦੱਸੇ ਵੀ ਮੈਂ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਆ। ਇਹਨਾਂ ਨਾਲ ਬਹੁਤ ਵੱਡਾ ਧੱਕਾ ਆ ਮੇਰੇ ਹੜ੍ਹ ਪੀੜਤ ਕਿਸਾਨਾਂ ਨਾਲ। ਅਸੀਂ ਜਿੰਨਾ ਚਿਰ ਸਾਡੀ ਜਾਨ ਜਿੰਦ ਜਾਨ, ਅਸੀਂ ਇਹਨਾਂ ਦੇ ਨਾਲ ਖੜਾਂਗੇ ਔਰ ਇਹਨਾਂ ਦੀ ਆਵਾਜ਼ ਚੁੱਕਾਂਗੇ ਔਰ ਇਹਨਾਂ ਨੂੰ ਹੱਕ ਦਵਾ ਕੇ ਛੱਡਾਂਗੇ।
ਬਿਲਕੁਲ, ਤਾਂ ਸਾਡੇ ਨਾਲ ਹੋਰ ਵੀ ਕਿਸਾਨ ਜੁੜੇ ਨੇ। ਤਾਂ ਹੜ੍ਹਾਂ ਦੌਰਾਨ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਜਾਂਦਾ, ਤਾਂ ਇਸ ਸਬੰਧ ਦੇ ਵਿੱਚ ਹੜ੍ਹ ਪੀੜਤ ਕਿਸਾਨ ਜਥੇਬੰਦੀ ਵੱਲੋਂ ਅੱਜ ਕਈ ਮੁੱਦਿਆਂ ਤੇ ਜਿਹੜੀ ਮੀਟਿੰਗ ਕੀਤੀ ਗਈ ਹੈ, ਗੱਲਬਾਤ ਕਰ ਲੈਂਦੇ ਹਾਂ। ਜੀ, ਕੀ ਨਾਂ ਜੀ ਤੁਹਾਡਾ?
ਗਿਆਨ ਸਿੰਘ ਜੀ।
ਤਾਂ ਕਿੱਦਾਂ ਦੇਖਦੇ ਹੋ ਜਿੱਦਾਂ ਕਿਸਾਨਾਂ ਦਾ ਜਿਹੜੀ ਫਸਲ ਪਾਣੀ ਦੀ ਮਾਰ ਪਈ ਪੈਂਦੀ ਹੈ ਫਸਲ ਨੂੰ, ਤਾਂ ਸਾਰੀ ਫਸਲ ਤਬਾਹ ਹੋ ਜਾਂਦੀ, ਤਾਂ ਅੱਜ ਜਿਹੜੇ ਵੱਡੇ ਪੱਧਰ ਤੇ ਜਿਹੜੀ ਮੀਟਿੰਗ ਕੀਤੀ ਗਈ?
ਅੱਜ ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ, ਜਿਹੜੇ ਸਾਡੇ ਸਟੇਟ ਪ੍ਰੈਜ਼ੀਡੈਂਟ ਹੈ, ਉਹਨਾਂ ਨੂੰ ਨੇ ਜਾਗਰਤ ਕੀਤਾ ਕਿਸਾਨਾਂ ਤੇ ਉਹਨਾਂ ਦੀ ਨਬਜ ਪਛਾਣੀ ਆ। ਹਰ ਵਾਰੀ ਫਸਲਾਂ ਜਿਹੜੀਆਂ ਵਾ, ਖਾਸ ਕਰਕੇ ਜਿਹੜੀ ਸਾਉਣੀ ਦੀ ਫਸਲ ਆ, ਤਾਂ ਉਹ ਬਹੁਤ ਘੱਟ ਸਿਰੇ ਚੜ੍ਹਦੀ ਹੈ ਜੀ। ਸਰਕਾਰ ਨੂੰ ਇਹ ਗੱਲ ਚਾਹੀਦਾ ਵਾ, ਜਿੰਨਾ ਇਹਨਾਂ ਦੀ ਸੋਚ ਆ ਜਾਂ ਰਾਏ ਆ, ਲੋਕਾਂ ਦੀ ਰਾਏ ਲਈ ਆ, ਵੀ ਸਰਕਾਰ ਜਿਹੜੀਆਂ ਤਾਰਾਂ ਤੋਂ ਪਾਰ ਬਾਰਡਰ ਤੇ ਕੰਢੇ ਤੇ ਕੋਈ ਜ਼ਮੀਨ ਆ ਜਿੱਥੇ ਲੋਕੀ ਪੂਰਾ ਸਮਾਂ ਨਹੀਂ ਦੇ ਸਕਦੇ, ਉੱਥੇ ਸਰਕਾਰ ਨੇ ਕੁਝ ਅਮਾਉਂਟ ਫਿਕਸ ਕੀਤੀ ਆ ਪਰਮਾਨੈਂਟਲੀ ਕਿਸਾਨਾਂ ਨੂੰ ਪੇ ਕਰਨ ਲਈ ਐਨੂਅਲ, ਜਿਹਦੇ ਵਿੱਚ ਸਟੇਟ ਗਵਰਨਮੈਂਟ ਵੀ ਪੇ ਕਰਦੀ ਹੈ ਤੇ ਯੂਨੀਅਨ ਗਵਰਨਮੈਂਟ ਵੀ ਕਰਦੀ ਹੈ। ਇਸੇ ਤਰ੍ਹਾਂ ਦੇ ਸਾਡੇ ਜਸਬੀਰ ਸਿੰਘ ਜੀ ਆਹਲੂਵਾਲੀਆ ਪ੍ਰਧਾਨ ਜੀ ਦੀ ਇੱਕ ਬੜੀ ਵੱਡੀ ਡਿਮਾਂਡ ਆ ਲੋਕਾਂ ਦੀ ਨਬਜ ਪਛਾਣ ਕੇ ਕਿ ਉਹਨਾਂ ਨੂੰ ਵੀ ਪੱਕੇ ਤੌਰ ਤੇ ਸਾਲਾਨਾ ਠੇਕਾ ਦਿੱਤਾ ਜਾਵੇ, ਰੈਂਟ ਪੇ ਕੀਤਾ ਜਾਵੇ, ਪਾਣੀ ਨੂੰ ਤਰਤੀਬ ਦਿੱਤੀ ਜਾਵੇ। ਜੇ ਕੋਈ ਡਿਗਿੰਗ ਕਰਨੀ ਹੈ ਤੇ ਸਰਕਾਰ ਆਪਣੀਆਂ ਲਾਗਤ ਕੀਮਤ ਰਿਸੀਵ ਕਰਕੇ ਜ਼ਮੀਨਾਂ ਦੇਣ ਨੂੰ ਤਿਆਰ ਆ। ਆਹਲੂਵਾਲੀਆ ਸਾਹਿਬ ਨੇ ਵੀ ਰਾਏ ਦਿੱਤੀ ਆ। ਸਾਡੀ ਇਹ ਡਿਮਾਂਡ ਆ ਕਿ ਪਾਣੀ ਆਉਣ ਤੋਂ ਪਹਿਲੋਂ ਪਹਿਲੋਂ ਸਰਕਾਰ ਇਹਨਾਂ ਮੰਗਾਂ ਦਾ ਖਾਸ ਖਿਆਲ ਰੱਖੇ। ਮੱਛੀ ਵੀ ਸਰਕਾਰ ਲੈ ਜਾਂਦੀ ਆ, ਮਾਈਨਿੰਗ ਦੇ ਤੌਰ ਤੇ ਰੇਤਾ ਕੱਢ ਕੇ ਵੀ ਲੈ ਜਾਂਦੇ ਆ, ਜਾਂ ਇਹਨਾਂ ਕਿਸਾਨਾਂ ਨੂੰ ਆਪਣੀ ਜ਼ਮੀਨ ਚੋਂ ਰੇਤ ਕੱਢ ਕੇ ਕਈ ਟੋਕਰੀ ਨਾਲ ਵੇਚਣ ਵਾਸਤੇ ਇਜਾਜ਼ਤ ਦਿੱਤੀ ਜਾਵੇ, ਜਿਹਦੇ ਵਿੱਚ ਮਜ਼ਦੂਰ ਵੀ ਮਿਹਨਤ ਕਰੇਗਾ, ਕਿਸਾਨ ਨੂੰ ਪੈਸੇ ਆਉਣਗੇ। ਇਹੋ ਜਿਹੀਆਂ ਬੜੀਆਂ ਚੰਗਾ ਵਾ ਜੇ ਪ੍ਰਫੁੱਲਤ ਕਰਨਾ ਵਾ। ਕੱਲ੍ਹ ਇੱਕ ਡਾਕਟਰ ਦਰਸ਼ਨਪਾਲ ਜੀ ਨੇ, ਜਿਹੜੇ ਆਲ ਇੰਡੀਆ ਲੈਵਲ ਤੇ ਕੋਈ ਕਿਸਾਨ ਯੂਨੀਅਨ, ਉਹਨਾਂ ਦਾ ਲੇਖ ਛਪਿਆ ਵਾ ਪੰਜਾਬੀ ਦੇ ਅਜੀਤ ਅਖਬਾਰ 'ਚ। ਉਹਨਾਂ ਨੇ ਲਿਖਿਆ ਕਿਸਾਨਾਂ ਬਾਰੇ ਵੀ ਕਿਉਂ ਕਰਜ਼ਾਈ ਹੋਇਆ। ਉਹਨਾਂ ਨੇ ਕਿਤੇ ਵੀ ਜ਼ਿਕਰ ਨਹੀਂ ਕੀਤਾ ਵੀ ਕਿਸਾਨ ਇਹਨਾਂ ਦੇ ਜਿਨ੍ਹਾਂ ਦੀ ਦਰਿਆ 'ਚ ਪੈਲੀ ਆ, ਜੇ ਉਹਨਾਂ ਕੋਲ ਪੈਸਾ ਲੈ ਲਿਆ ਤੇ ਕਿੱਥੋਂ ਵਾਪਸ ਕਰਨਗੇ। ਉਹਨਾਂ ਨੇ ਮੈਂ ਉਹਨਾਂ ਨੂੰ ਤਿੰਨ ਚਾਰ ਵਾਰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ, ਹਰ ਵਾਰੀ ਡਿਨਾਈ ਕਰਦੇ ਰਹੇ, ਬਿਜ਼ੀ ਆ ਕਰ ਦਿੱਤਾ ਰਿਹਾ ਵਾ। ਸੋ ਮਾਮਲਾ ਇਹ ਆ ਵੀ ਕਿਤੇ ਵੀ ਕਿਸੇ ਜਥੇਬੰਦੀ ਨੇ ਜ਼ਿਕਰ ਨਹੀਂ ਕੀਤਾ ਵੀ ਹੜ੍ਹ ਪੀੜਤ ਬੰਦੇ ਵੀ ਹੈਗੇ ਆ। ਉਹ ਸਰਦਾਰ ਜਸਬੀਰ ਸਿੰਘ ਨੇ ਕੀਤਾ ਇੱਕ ਪਰਮਾਨੈਂਟ ਰੈਂਟ ਵਾਸਤੇ। ਇਹਨਾਂ ਦੀ ਸੋਚ ਬੜੀ ਚੰਗੀ ਆ, ਅਸੀਂ ਇਹਨਾਂ ਦੇ ਨਾਲ ਖੜੇ ਆ, ਜੋ ਇਹ ਕਹਿਣਗੇ ਇਹਨਾਂ ਦੀ ਪਾਲਣਾ ਕਰਾਂਗੇ। ਹਰ ਉੱਚੇ ਨੀਵੇਂ ਥਾਂ ਤੇ ਸੰਘਰਸ਼ ਜੋ ਵੀ ਹੋਏਗਾ ਅਸੀਂ ਕਰਾਂਗੇ। ਇੰਨੀਆਂ ਮੇਰੀਆਂ ਗੱਲਾਂ।
ਬਿਲਕੁਲ, ਤਾਂ ਅੱਜ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਜਿਹੜੀ ਮੀਟਿੰਗ ਕੀਤੀ ਗਈ ਹੈ, ਤਾਂ ਗੱਲਬਾਤ ਕਰ ਲੈਂਦੇ ਹਾਂ, ਕਿਸਾਨ ਜੁੜੇ ਨੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਜਵਿੰਦਰ ਸਿੰਘ ਹੈ ਜੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਆਗੂ।
ਅੱਜ ਕਿਹੜੇ ਕਿਹੜੇ ਮੁੱਦਿਆਂ ਤੇ ਜਿਹੜਾ ਅ, ਜਿਹੜੀ ਮੀਟਿੰਗ ਕੀਤੀ ਗਈ ਹੈ, ਸੱਦੀ ਹੈ ਮੀਟਿੰਗ ਇੱਥੇ, ਤਾਂ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ?
ਵੇਖੋ ਜੀ, ਮੁਸ਼ਕਲਾਂ ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ, ਸਟੇਟ ਪ੍ਰਧਾਨ ਨੇ, ਡਾਕਟਰ ਸਾਹਿਬ ਨੇ, ਵੀ ਪਹਿਲਾਂ ਹੀ ਲੋਕ ਸਾਡੇ ਜਿਹੜੇ ਨੇ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਪੀੜਤ ਨੇ, ਔਰ ਫਿਰ ਜਦੋਂ ਹੁਣ ਜੇ ਮਾੜੀ ਮੋਟੀ ਕੋ ਕਰਾ ਕੇ ਜ਼ਮੀਨ ਬਣਾ ਕੇ ਜੇ ਕਣਕ ਸਾਡੇ ਕਿਸਾਨਾਂ ਨੇ ਬੀਜੀ ਆ, ਤੇ ਸਰਕਾਰ ਜਿਹੜੀ ਆ ਉਹ ਮਹਿਕਮੇ ਫਿਰ ਦੁਬਾਰਾ ਪਾਣੀ ਛੱਡ ਕੇ ਉਹ ਕਣਕ ਦੀ ਫਸਲ ਵੀ ਤਬਾਹ ਕਰਨ ਦੇ ਤੁਲੇ ਸੀ। ਔਰ ਇਹਨਾਂ ਨੇ ਬੇਨਤੀ ਕਰਕੇ ਉਹ ਪਾਣੀ ਜਿਹੜਾ ਜਿਹੜਾ ਇੱਕਦਮ ਛੱਡਣਾ ਸੀ, ਜਦੋਂ ਪ੍ਰਧਾਨ ਸਾਹਿਬ ਨੇ ਬੇਨਤੀ ਕੀਤੀ ਉਹਨਾਂ ਪਾਣੀ ਹੌਲੀ ਹੌਲੀ ਕਰਕੇ ਜਿਹੜਾ ਉਹ ਲੰਘਾ ਦਿੱਤਾ ਗਿਆ ਤੇ ਸਾਡੀਆਂ ਜਿਹੜੀਆਂ ਫਸਲਾਂ ਚਲੋ ਬਚ ਗਈਆਂ। ਅਸੀਂ ਧੰਨਵਾਦ ਕਰਦੇ ਹਾਂ। ਔਰ ਸਾਡੀ ਜਿਹੜਾ ਮੇਨ ਮਿਸ਼ਨ ਸਾਡਾ ਏ, ਜਿਹੜੀਆਂ ਮੰਨ ਲਓ ਵੀ ਉੱਨੀ ਸੌ ਪਚਵੰਜਾ ਤੋਂ ਲੈ ਕੇ ਜਿਹੜੀਆਂ ਜ਼ਮੀਨਾਂ ਸਰਕਾਰ ਨੇ ਧੱਕੇ ਨਾਲ ਪਾਣੀ ਛੱਡ ਕੇ ਖਰਾਬ ਕੀਤੀਆਂ, ਉਹ ਬੜਾ ਵੱਡਾ ਗੰਭੀਰ ਮੁੱਦਾ ਵਾ। ਸਾਡੀ ਜਥੇਬੰਦੀ ਹੜ੍ਹ ਪੀੜਤ ਜਥੇਬੰਦੀ ਇਸੇ ਹੀ ਮੁੱਦੇ ਤੇ ਲੜਦੀ ਆ, ਕਿਸਾਨਾਂ ਨੂੰ ਜਾਗਰੂਕ ਕਰਦੀ ਆ ਵੀ ਜਿੰਨੀਆਂ ਵੀ ਸਾਡੀਆਂ ਜ਼ਮੀਨਾਂ ਨੇ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਛੇਤੀ ਤੋਂ ਛੇਤੀ ਇਹਨੂੰ ਨਹਿਰੀ ਰੂਪ ਕੀਤਾ ਜਾਵੇ। ਔਰ ਜਿਵੇਂ ਬਾਰਡਰ ਤੇ ਠੇਕਾ ਸਰਕਾਰ ਨੇ ਬਾਰਾਂ ਹਜ਼ਾਰ ਰੁਪਈਆ ਏਕੜ ਦਾ ਵਧਾ, ਸਾਡੀਆਂ ਜ਼ਮੀਨਾਂ 'ਚ ਫਸਲ ਵੀ ਨਹੀਂ ਹੁੰਦੀ, ਸਾਡੀਆਂ ਜ਼ਮੀਨਾਂ 'ਚ ਸਿਲਟ ਵੀ ਪਈ ਆ, ਸਾਨੂੰ ਘੱਟੋ ਘੱਟ ਇੱਕ ਏਕੜ ਦਾ ਠੇਕਾ ਪੰਜਾਹ ਹਜ਼ਾਰ ਰੁਪਈਆ ਦਿੱਤਾ ਜਾਵੇ।
ਬਿਲਕੁਲ, ਤਾਂ ਅੱਜ ਕਿਸਾਨਾਂ ਦੀਆਂ ਵੱਧ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਵੱਡੀ ਮੀਟਿੰਗ ਕੀਤੀ ਗਈ ਹੈ ਹੜ੍ਹ ਪੀੜਤ ਜਥੇ।